Amar Padda social media ਤੇ ਬਹੁਤ ਜ਼ਿਆਦਾ ਮਸ਼ਹੂਰ ਨੇ ਅਤੇ ਕੈਨੇਡਾ ਦੇ ਵਿੱਚ ਰਹਿੰਦੇ ਨੇ। ਤੁਸੀਂ ਦੇਖਿਆ ਵੀ ਹੋਵੇਗਾ, ਬਹੁਤ ਫੇਮਸ ਫੇਮਸ ਪੰਜਾਬ ਦੇ ਵਿਸ਼ਿਆਂ ਦੇ ਉੱਤੇ ਇਹਨਾਂ ਦੇ ਬਿਆਨ ਆਉਂਦੇ ਨੇ ਤੇ ਇੱਕ ਵੱਡਾ ਬਿਆਨ ਆ ਰਿਹਾ ਹੈ parmish verma ਦੇ Divorce ਤੋਂ ਰਿਲੇਟਡ ਚੱਲ ਰਹੀ ਗੱਲ ਨੂੰ ਲੈ ਕੇ। ਜੀ ਹਾਂ ਦੋਸਤੋ, amar padda ਨੇ ਕਿਹਾ ਵੀ ਐਵੇਂ ਗਾਉਣ ਵਾਲਿਆਂ ਦੇ ਪਿੱਛੇ ਨਾ ਲੱਗਿਆ ਕਰੋ। ਤੁਸੀਂ ਸੁਣੋ ਕੀ ਕਿਹਾ ਹੈ amar padda ਨੇ ਆਪਣੇ ਲਾਈਵ ਦੇ ਵਿੱਚ।
ਵਰਮਾ ਸਾਹਿਬ ਦਾ ਪਿਛਲੇ 2 ਸਾਲ ਪਹਿਲਾਂ ਕਹਿੰਦੇ ਵਿਆਹ ਹੋਇਆ ਸੀ, ਗਾਉਂਦਾ ਮੁੰਡਾ। ਇਹਦੇ ਇੱਕ ਦੋ ਗੀਤ ਚੱਲੇ ਨੇ, ਬਾਕੀ ਤਾਂ ਫੁਕਰੇਬਾਜ਼ੀ ਹੈ। ਤੇ ਹੁਣ ਇਹਦਾ ਕਹਿੰਦੇ Divorce ਹੋ ਗਿਆ। ਮੈਂ ਜਿੰਨੀਆਂ ਸਾਡੇ ਇੰਡੀਅਨ ਧੀਆਂ ਭੈਣਾਂ ਨੇ, ਮੈਂ ਉਹਨਾਂ ਨੂੰ ਇੱਕ ਬੇਨਤੀ ਕਰਾਂਗਾ, ਕਦੀ ਵੀ ਕਿਸੇ ਗਾਉਣ ਵਾਲੇ ਨਾਲ ਵਿਆਹ ਨਹੀਂ ਜ਼ਿੰਦਗੀ 'ਚ ਕਰਾਉਣਾ। ਇਹ ਆਪਣੇ ਲਿਖ ਕੇ ਲੈ ਲਓ, ਸਾਰੀ ਜ਼ਿੰਦਗੀ ਰੁਲ ਜਾਓਗੀਆਂ। ਤੁਹਾਨੂੰ ਲੱਗਦਾ ਹੈਗਾ ਵੀ ਖਰੇ ਇਹਨਾਂ ਕੋਲ ਪੈਸਾ, ਕੱਖ ਨਹੀਂ ਇਹਨਾਂ ਕੋਲ ਹੈਗਾ। ਤੁਸੀਂ ਦੇਖੋ ਇਹ ਵਰਮਾ ਸ਼ਰਮਾ ਵਰਮਾ ਜਿਹੜਾ ਮੁੰਡਾ, ਤੁਸੀਂ ਦੇਖਿਆ ਇਹਦਾ ਕਿਤੇ ਖਾੜਾ ਚੱਲਦਾ, ਕਿਤੇ ਸ਼ੋਅ ਚੱਲਦਾ ਦੇਖਿਆ? ਕਿੱਥੋਂ ਇਹਨੂੰ ਪੈਸਾ ਆਉਂਦਾ? ਇਹ ਵਿਹਲੇ ਜਨਾਨੀਆਂ ਤੇ ਬੈਠ ਕੇ ਖਾਣਾ ਚਾਹੁੰਦੇ ਨੇ, ਹੋਰ ਕੁਛ ਨਹੀਂ ਆ ਵੀ ਜਨਾਨੀ ਕੰਮ ਕਰੇ ਤਾਂ ਅਸੀਂ ਵਿਹਲੇ ਤੁਰੇ ਫਿਰੀਏ। ਫੇਰ ਇਹ ਫੁਕਰੇ ਨੇ, ਇਹਨਾਂ ਨੇ ਕਿਸੇ ਤੁਹਾਡੇ ਇਵੈਂਟ ਤੇ ਜਾਣਾ, ਇਕੱਲੇ ਨਹੀਂ ਜਾਂਦੇ, ਕਹਿੰਦੇ ਟੌਰ ਨਹੀਂ ਬਣਦੀ, ਸਾਨੂੰ ਸਿਕਿਉਰਿਟੀ ਵਾਲੇ ਤਿੰਨ ਕੁ ਰੱਖਣੇ ਪੈਣੇ ਨੇ, ਜਾਂ ਐਵੇਂ ਪੰਜ ਸੱਤ ਲਗੌਰ ਲੈ ਕੇ ਤੁਰ ਪੈਣਗੇ। ਕਿਤੇ ਗੁਰੂ ਘਰ 'ਚ ਕੋਈ ਇਵੈਂਟ ਹੈ ਤੁਹਾਡਾ, ਕਿਤੇ ਮੰਦਿਰ 'ਚ ਇਵੈਂਟ ਹੈ, ਨਾਲ ਲਗੌਰ ਲੈ ਕੇ ਤੁਰ ਪੈਣਗੇ। ਜਿਹੜੀ ਔਰਤ ਹੈ ਉਹ ਇੱਕ ਆਪਣੇ ਪਤੀ ਨਾਲ ਸਮਾਂ ਸਪੈਂਡ ਕਰਨਾ ਲਾਈਕ ਕਰਦੀ ਹੈ, ਇਹਦੀ ਪਰਸਨੈਲਿਟੀ ਹੋਰ ਹੈ ਔਰਤ ਦੀ। ਔਰਤ ਨਹੀਂ ਚਾਹੁੰਦੀ ਵੀ ਤੇਰੇ ਨਾਲ ਪੰਜ ਸੱਤਾਂ ਦੀ ਲਗੌੜ ਹੋਵੇ ਤਾਂ ਮੈਂ ਵੀ ਤੇਰੇ ਨਾਲ ਤੁਰੀ ਜਾਵਾਂ। ਇਹ ਮੇਨ ਮੁੱਦੇ ਬਣਦੇ ਨੇ, ਕਿਉਂਕਿ ਇਹ ਫੁਕਰੇ ਨੇ ਤੇ ਜੇ ਫੁਕਰੇਬਾਜ਼ੀ ਨਹੀਂ ਕਰਦੇ ਤਾਂ ਇਹ ਭੁੱਖੇ ਮਰ ਜਾਂਦੇ ਨੇ, ਤੇ ਇਹਨਾਂ ਨੂੰ ਥੋੜ੍ਹੀ ਬਹੁਤੀ ਫੁਕਰੇਬਾਜ਼ੀ ਕਰਨੀ ਪੈਂਦੀ ਹੈ। ਐਵੇਂ ਬਾਊਂਸਰ ਰੱਖ ਲੈ, ਇਕੱਲਾ ਕਿਤੇ ਜਾਣਾ ਨਹੀਂ, ਨਾਲ ਪੰਜ ਸੱਤ ਬੰਦੇ ਲੈ ਕੇ ਜਾਣਾ। ਇੱਦਾਂ ਦੀਆਂ ਪਰਸਨੈਲਿਟੀਆਂ ਫਿਰ ਘਰਾਂ ਦੇ ਵਿੱਚ ਚਿੜਪਿੜ ਚਿੜਪਿੜ ਹੁੰਦੀ ਰਹਿੰਦੀ ਹੈ। ਸੋ ਇਸ ਕਰਕੇ ਮੈਂ ਬੇਨਤੀ ਕਰਾਂਗਾ ਵੀ ਜਿੰਨੀਆਂ ਵੀ ਸਾਡੀਆਂ ਧੀਆਂ ਧਿਆਣੀਆਂ ਨੇ, ਇਹ ਵੇਖਦੀਆਂ ਨੇ ਵੀ ਇੱਕ ਗਾਉਣ ਵਾਲਾ ਜੀ, ਇਹਨਾਂ ਫੋਟੋ ਖਿਚਾ ਲਈ ਫਲਾਣੇ ਬੰਦੇ ਨੇ, ਪੰਜ ਬੰਦਿਆਂ ਨੇ ਖਿਚਾ ਲਈ, ਤੇ ਗਾਉਣ ਵਾਲਾ ਪਤਾ ਨਹੀਂ ਕਿੱਡੀ ਕੁ ਚੀਜ਼ ਹੈ। ਸਭ ਤੋਂ ਮਲੰਗ ਜਿਹੜੇ ਲੋਕ ਹੈ ਉਹ ਇਹ ਨੇ।
Amar Padda ਦੀ ਇਸ ਵੀਡੀਓ ਦੇ ਬਾਰੇ ਤੁਸੀਂ ਕਹਿਣਾ ਕੀ ਚਾਹੋਗੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਤੁਹਾਨੂੰ ਕੀ ਲੱਗਦਾ ਕਿ parmish verma ਦੇ ਵੱਲੋਂ ਕੋਈ ਬਿਆਨ ਆਵੇਗਾ amar padda ਦੇ ਲਈ ਜਾਂ ਫਿਰ ਨਹੀਂ, ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਪੰਜਾਬ ਤੋਂ ਰਿਲੇਟਡ ਖਬਰਾਂ ਦੇ ਲਈ ਸਾਡੇ ਪੇਜ ਨੂੰ ਫੋਲੋ ਕਰਨਾ ਨਾ ਭੁੱਲਣਾ। ਹੋਰ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ, ਤਦ ਤੱਕ ਲਈ ਧੰਨਵਾਦ ਦੋਸਤੋ।